ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਚਾਰ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਚਾਰ ਸਤੰਬਰ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਸਾਨੂੰ ਅੱਜ ਆਪਾਂ ਫਾਰਮ ਵਾਲੀਆਂ ਟੌਪ ਦੇ ਰਿਕਾਰਡ ਵਾਲੀਆਂ ਤਿੰਨ ਬੱਚੀਆਂ ਇੱਧਰ ਨੇ ਤੇ ਦੋ ਬੱਚੀਆਂ ਉਧਰ ਦੂਸਰੇ ਸ਼ੈੱਡ 'ਚ ਖੜੀਆਂ ਨੇ, ਉਹਨਾਂ ਦੀ ਡਿਟੇਲ ਦੇਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਕ ਤੁਹਾਨੂੰ ਆਪਾਂ ਚੰਗੇ ਦੁੱਧ ਵਾਲੀ ਕ੍ਰਾਸ ਗਾਂ ਦਿਖਾਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਇੱਕ ਤੁਹਾਨੂੰ ਆਹ ਆਪਾਂ ਨਗੀਨਾ ਕ੍ਰਾਸ ਅੰਗ ਦਾ ਦਿਖਾਵਾਂਗੇ। ਸਟਾਰਟ ਵੀਡੀਓ ਇਹਦੇ ਤੋਂ ਹੀ ਕਰ ਲਾਂਗੇ, ਫਿਰ ਤੁਹਾਨੂੰ ਫਾਰਮ ਵਾਲੀਆਂ ਬੱਚੀਆਂ ਆਪਾਂ ਤਿੰਨ ਨੇ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਇੱਧਰਲੇ ਸ਼ੈੱਡ 'ਚ ਖੜੀਆਂ ਤੁਸੀਂ ਦੇਖ ਸਕਦੇ ਹੋ, ਇਹ ਦਿਖਾਵਾਂਗੇ। ਤੇ ਦੋ ਬੱਚੀਆਂ ਉਧਰ ਖੜੀਆਂ ਨੇ, ਤੁਹਾਨੂੰ ਨੇੜ ਤੋਂ ਜਾ ਕੇ ਆਪਾਂ ਇੱਕ ਵਾਰੀ ਝਲਕ ਮਰਵਾ ਦਾਂਗੇ। ਇਹ ਵੀ ਟੌਪ ਦੀਆਂ ਬੱਚੀਆਂ ਨੇ, ਫਿਰ ਤੁਹਾਨੂੰ ਦਿਖਾ ਦਾਂਗੇ ਲਾਸਟ ਦੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਹਿਲਾ ਸੂਆ ਤੇ ਦੂਜਾ ਸੂਆ ਬੱਸੀਆਂ ਨੇ। ਸੋ ਆਜੋ ਆਪਾਂ ਕਰਦੇ ਹਾਂ ਗੱਲ। ਸੋ ਕ੍ਰੋਸ ਅੰਗ ਦੇ ਵਿੱਚ ਬੱਸੀ ਜਿਹੜੀ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ, ਇਹਦਾ ਪਹਿਲੇ ਸੂਏ ਦਾ ਰਿਕਾਰਡ ਆ ਜਿਹੜਾ ਉਹ ਤੇਈ ਚੌਵੀ ਕਿਲੋ ਦਾ ਤੇ ਦੂਜੇ ਸੂਏ ਦਾ ਰਿਕਾਰਡ ਆ ਪੱਚੀ ਛੱਬੀ ਕਿਲੋ ਦਾ। ਸੋ ਇਹਨੂੰ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ। ਹੁਣ ਇਹ ਤੀਸਰਾ ਸੂਆ ਓਰੀਜਨਲ ਸੂ ਰਹੀ ਆ ਤੇ ਦੁੱਧ ਤੀਹ ਕਿਲੋ ਤੋਂ ਵੀ ਬਾਹਰ ਦੇ ਸਕਦੀ ਆ, ਪਰ ਆਪਾਂ ਜਿਹੜਾ ਮਗਰ ਰਿਕਾਰਡ ਆ ਪੱਚੀ ਛੱਬੀ ਕਿਲੋ ਦਾ ਦੱਸਾਂਗੇ। ਤੋਰ ਕੇ ਦਿਖਾ ਪੁੱਤ। ਥਣ ਕੱਲਾ ਕੱਲਾ ਨਿਖੜਮਾ ਲੱਗਿਆ, ਤੁਸੀਂ ਦੇਖ ਸਕਦੇ ਹੋ। ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ, ਤੁਸੀਂ ਦੇਖ ਸਕਦੇ ਹੋ। ਪੂਰੀ ਵਿੱਥੀ ਤੇ ਗੈਪ ਤੇ ਥਣ ਲੱਗੇ ਹੋਏ ਆ। ਹੱਥ ਫੇਰ ਕੇ ਦਿਖਾ ਦੇ ਪਹਿਲਾਂ, ਢਿੱਲੀ ਢਿੱਲਾਂ ਢੁੱਲਾਂ ਦਿਖਾ ਦੇ, ਚੈੱਕ ਕਰਾ ਦੇ। ਸੋ ਠੰਡੀ ਸੀਲ ਪੂਰੀ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਘਰੇ ਰੱਖਣ ਵਾਲੀ ਕ੍ਰਾਸ ਗਾਂ ਪੂਰੀ ਥਣ ਲੇਵੇ ਦੇਖੋ, ਅਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਪੰਜ ਛੇ ਦਿਨ ਇਹ ਸੂਣ ਨੂੰ ਲੈਂਦੀ ਆ। ਤੋਰ ਕੇ ਦਿਖਾ ਪੁੱਤ, ਤੋਰ ਕੇ ਦਿਖਾ। ਸੋ ਮਿਲਕ ਵੇਨ ਨੇੜ ਤੋਂ ਚੈੱਕ ਕਰਿਓ, ਦੇਖੋ ਕਿੰਨੀ ਮੋਟੀ ਮਿਲਕ ਵੇਨ ਆਉਂਦੀ ਆ ਤੇ ਚੰਗੀ ਸੰਮੀ ਪਲੀ ਆ, ਕਿਸੇ ਚੰਗੇ ਚਾਰ ਵਾਲੇ ਦੀ ਸਾਂਭੀ ਹੋਈ ਆ, ਚੰਗਾ ਚਾਰ ਪਾ ਕੇ ਸਾਂਭੀ ਹੋਈ ਆ, ਗੋਲ ਮਟੋਲ ਪਈ ਆ ਸਾਰੇ ਪਾਸਿਓਂ। ਬਾਕੀ ਤੁਸੀਂ ਤੁਸੀਂ ਲੁੱਗ ਲੁੱਗ ਕਰਦੀ ਆ, ਲੇਵਾ ਬਹੁਤ ਸੋਹਣਾ ਬਣਾਊਗੀ, ਹਜੇ ਹਫਤਾ ਸੂਣ ਨੂੰ ਲੈਂਦੀ ਆ ਇਹ। ਪਹਿਲੇ ਨੰਬਰ ਤੇ ਕ੍ਰਾਸ ਬੱਸੀ ਦਿਖਾਤੀ ਆਪਾਂ ਤੁਹਾਨੂੰ। ਪੱਚੀ ਛੱਬੀ ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ, ਦੁੱਧ ਚਾਹੇ ਵੱਧ ਪਾ ਦੇ, ਪਰ ਠੰਡੀ ਸੀਲ ਆ, ਇਹਦੀ ਫੈਂਟ ਵੀ ਚੰਗੀ ਆਉਂਦੀ ਆ ਤੇ ਇਹਦੀ ਇਮਿਊਨਿਟੀ ਪਾਵਰ ਵੀ ਸਟਰੋਂਗ ਹੁੰਦੀ ਆ। ਬਾਕੀ ਪਲੀ ਪੁਲੀ ਬਹੁਤ ਆ ਬੱਚੀ, ਪਲੀ ਬਹੁਤ ਜ਼ਿਆਦਾ ਆ, ਨਰੋਈ ਆ ਪੂਰੀ। ਸੋ ਇਹ ਬੱਸੀ ਇੱਕ ਨੰਬਰ ਤੇ ਦਿਖਾਤੀ ਆਪਾਂ ਤੁਹਾਨੂੰ। ਸੋ ਦੋ ਨੰਬਰ ਤੇ ਇੱਧਰਲੇ ਸ਼ੈੱਡ 'ਚ ਆਪਾਂ ਤੁਹਾਨੂੰ ਬਰਾਂਡੇ 'ਚ ਬੱਸੀਆਂ ਕੱਚੇ 'ਚ ਖੜੀਆਂ ਇਹ ਦਿਖਾਉਣੇ ਆ ਤੇ ਲਾਸਟ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਫਾਰਮ ਵਾਲੀਆਂ ਬੱਚੀਆਂ ਜਿਹੜੀਆਂ ਅੰਦਰ ਸ਼ੈੱਡ 'ਚ ਖੜੀਆਂ। ਸੋ ਇੱਧਰ ਦੋ ਨੰਬਰ ਤੇ ਬੱਚੀ ਜਿਹੜੀ ਆ ਗਈ, ਆਪਾਂ ਇਹਨੂੰ ਤੋਰ ਕੇ ਦਿਖਾਉਣਾ, ਤੋਰ ਕੇ ਦਿਖਾ ਪੁੱਤ। ਪਹਿਲਾ ਸੂਆ ਬੱਚੀ ਆ, ਹਜੇ ਖੀਰੀ ਤੋਂ ਦੋ ਦੰਦ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਬੱਚੀ ਦੀ ਬਿਊਟੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ। ਪਹਿਲਾ ਸੂਆ, ਖੀਰੀ ਤੋਂ ਦੋ ਦੰਦ ਹੋਈ ਆ, ਹਜੇ ਪੰਦਰਾਂ ਤੋਂ ਸੋਲਾਂ ਦਿਨ ਦੀ ਕੱਚੀ ਆ ਇਹ। ਪੰਦਰਾਂ ਤੋਂ ਸੋਲਾਂ ਦਿਨ ਫਾਰਮ ਦੇ ਦੱਸਣ ਮੁਤਾਬਕ ਇਹ ਲੈਂਦੀ ਆ ਸੂਣ ਨੂੰ। ਸੋ ਦੇਖੋ ਫੇਸ ਕੁਆਲਿਟੀ ਬੱਚੀ ਦੀ।
ਪਹਿਲਾ ਸੂਆ ਸੂਰੀ ਆ। ਮਾਂ ਦਾ ਰਿਕਾਰਡ ਆ ਜਿਹੜਾ ਉਹ ਤੀਹ ਬੱਤੀ ਲੀਟਰ ਦਾ ਦੱਸਿਆ ਹੋਇਆ ਹੈਗਾ। ਹਜੇ ਪੰਦਰਾਂ ਤੋਂ ਅਠਾਰਾਂ ਦਿਨ ਇਹ ਸੂਣ ਨੂੰ ਲਊਗੀ। ਦੇਖੋ ਹਾਈਟ ਲੈਂਥ ਦੇਖੋ, ਸੋਹਣਾ ਥਣ ਲੇਵੇ ਵਾਲੀ ਆ, ਥਣ ਸੋਹਣਾ ਲੱਗਿਆ ਹੋਇਆ, ਹੱਥਾਂ ਦੀ ਚਵਾਈ ਵਾਲਾ ਵੀ ਨੇੜ ਤੋਂ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਨਿਖੜਵਾ ਥਣ ਆ। ਲੈ ਜਲੰਧਰ ਪੁੱਤ ਇਹਦੀ ਲੈ। ਸੋ ਦੇਖੋ, ਸੋ ਇਹ ਆਪਾਂ ਤੁਹਾਨੂੰ ਦੋ ਨੰਬਰ ਤੇ ਵੱਛੀ ਪਲੂਣ ਤੋਰ ਕੇ ਦਿਖਾਈ ਆ, ਖੀਰੀ ਤੋਂ ਦੋਂਦੀ ਹੋ ਰਹੀ ਹੈ ਇਹ। ਸੋ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰਾਵਾਂਗੇ। ਸੋ ਦੇਖੋ ਫੇਸ ਬਿਊਟੀ ਦੇਖੋ, ਬਿਊਟੀ ਬਹੁਤ ਜ਼ਿਆਦਾ ਆ ਵੱਛੀ 'ਚ, ਬਰੀਡ ਬਹੁਤ ਜ਼ਿਆਦਾ, ਤੁਸੀਂ ਦੇਖੋ ਬਰੀਡ ਬਹੁਤ ਜ਼ਿਆਦਾ ਤੇ ਬਿਊਟੀ ਬਹੁਤ ਜ਼ਿਆਦਾ ਆ ਵੱਛੀ 'ਚ। ਸੋ ਦੇਖੋ ਛੱਬੀ ਨੰਬਰ ਦਾ ਟੈਗ ਲੱਗਿਆ ਵੱਛੀ ਦੇ ਇਹਦੇ, ਪਹਿਲਾ ਸੂਆ, ਦੋ ਦੰਦ। ਸੋ ਅੱਗੇ ਕ੍ਰਾਸ ਅੰਗ ਦੇ ਵਿੱਚ ਇਹਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਹੋਇਆਗਾ। ਇਹ ਵੀ ਹਫਤੇ ਦੀ ਕੱਚੀ ਆ, ਇਹ ਕ੍ਰਾਸ ਅੰਗ ਦੇ ਵਿੱਚ ਆ ਗਈ, ਜਿਵੇਂ ਆਪਾਂ ਗਰਲੈਂਡੋ 'ਚ ਕ੍ਰਾਸ ਕਹਿੰਦੇ ਨੇ। ਥਣ ਲੇਵੇ ਦੀ ਬਹੁਤ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਦੁੱਧ ਇਹਨੇ ਵੀ ਚੰਗਾ ਦਿੱਤਾ ਹੋਇਆਗਾ। ਇਹ ਹਜੇ ਹਫਤਾ ਦਸ ਦਿਨ ਲੈ ਜੂ ਸੂਣ ਨੂੰ। ਕੱਲਾ ਕੱਲਾ ਨਿਖੜਵਾ ਥਣ ਆ। ਸੋ ਇਹ ਆ ਗਈ ਤਿੰਨ ਨੰਬਰ ਤੇ। ਸੋ ਅੱਗੇ ਚਾਰ ਨੰਬਰ ਤੇ ਚਿੱਟੀ ਵੱਛੀ ਦਿਖਾਉਣੇ ਆ, ਤੋਰ ਪੁੱਤ ਨੂੰ। ਚਾਰ ਨੰਬਰ ਤੇ ਤੁਹਾਨੂੰ ਆਹ ਸ਼ੈੱਡ 'ਚ ਫਾਰਮ ਵਾਲੀਆਂ ਵੱਛੀਆਂ ਦਿਖਾਉਣੀਆਂ ਨੇ ਤਿੰਨੇ। ਚਾਰ ਨੰਬਰ ਤੇ ਚਿੱਟੀ ਵੱਛੀ ਦਿਖਾਉਣੇ ਆ, ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ ਵੱਛੀ ਇਹ। ਫੇਸ ਬਿਊਟੀ ਦੇਖਿਓ, ਹਾਈਟ ਲੈਂਥ ਦੇਖਿਓ, ਸਕਿਨ ਕੋਟ ਦੇਖਿਓ ਵੱਛੀ ਦਾ, ਬੋਡੀ ਸਟਰਕਚਰ ਦੇਖਿਓ। ਛੱਬੀ ਸਤਾਈ ਕਿਲੋ ਦੁੱਧ ਫਾਰਮਰ ਦੇ ਦੱਸਣ ਮੁਤਾਬਕ ਇਹਨੇ ਦਿੱਤਾ ਹੋਇਆਗਾ। ਬਹੁਤ ਟੌਪ ਦੀ ਵੱਛੀ ਆ, ਨਗੀਨਾ ਹੀ ਆ, ਥਣ ਕੱਲਾ ਕੱਲਾ ਨਿਕੜਵਾ। ਬਾਕੀ ਮਿਲਕ ਵੇਨ ਦੇਖੋ, ਲੇਵਾ ਦੋਨੇ ਪਾਸੇ ਨਾੜਾਂ ਨਾਲ ਭਰਿਆ ਪਿਆਗਾ। ਛੱਬੀ ਸਤਾਈ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਹੋਇਆ। ਤੋਰ ਕੇ ਦਿਖਾ ਤੈਨੂੰ। ਸੋ ਦੇਖੋ ਵੱਛੀ ਦੀ ਬਿਊਟੀ ਦੇਖੋ, ਹਾਈਟ ਲੈਂਥ ਦੇਖੋ, ਬਰੀਡ ਦੇਖੋ ਵੱਛੀ ਦੀ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਹੋਇਆ, ਸਾਰਾ ਰਿਕਾਰਡ ਆ, ਉਹ ਫੋਨ ਤੇ ਦੇ ਦਾਂਗੇ ਆਪਾਂ। ਜਿਹੜੇ ਮੇਰੇ ਵੀਰ ਨੂੰ ਵੱਛੀ ਪਸੰਦ ਹੋ, ਫੋਨ ਤੇ ਰਿਕਾਰਡ ਦਿੱਤਾ ਜਾਊਗਾ। ਵੱਛੀ ਬਾਕੀ ਟੌਪ ਆ ਸਾਰੇ ਪਾਸਿਓਂ, ਦੇਖੋ ਕਮਾਲ। ਲੈ ਚੱਲ ਅੰਦਰ। ਹਾਈਟ ਲੈਂਥ ਵੱਛੀ ਦੀ ਫੁੱਲ ਆ। ਚੰਗਾ ਅੱਗੇ ਸਰਦੀ ਆਉਂਦੀ ਹੈ, ਚੰਗਾ ਮਿਲਕ ਪ੍ਰੋਡਿਊਸ ਕਰੂਗੀ। ਕਿਸੇ ਵਧੀਆ ਸਾਂਭ ਵਾਲੇ ਵੀਰ ਕੋਲੇ ਜਾਈ ਚਲੀ ਗਈ। ਹਜੇ ਦਸ ਤੋਂ ਦਸ ਦਿਨ, ਦਸ ਬਾਰਾਂ ਦਿਨ ਦੀ ਕੱਚੀ ਆ ਵੱਛੀ। ਹਾਈਟ ਲੈਂਥ ਫੁੱਲ ਆ, ਬਰੀਡ ਫੁੱਲ ਆ, ਸਾਰਾ ਵੱਛੀ ਦਾ ਰਿਕਾਰਡ ਆ। ਤਿੰਨੇ ਵੱਛੀਆਂ ਦਾ ਟੋਟਲ ਰਿਕਾਰਡ ਆ। ਇੱਕ ਵੱਛੀ ਤੁਹਾਨੂੰ ਚਿੱਟੀ ਦਿਖਾਈ ਆ ਛੱਬੀ ਨੰਬਰ ਟੈਗ ਵਾਲੀ, ਉਹਦਾ ਸਾਰਾ ਰਿਕਾਰਡ ਆ। ਸੋ ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ। ਸੋ ਇਹ ਪੰਜ ਨੰਬਰ ਤੇ ਵੱਛੀ ਆ ਗਈ, ਛੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੋਇਆਗਾ। ਪੰਜ ਨੰਬਰ ਤੇ ਇੱਧਰਲੇ ਸ਼ੈੱਡ 'ਚ ਆ ਗਈ ਇਹ। ਤੁਸੀਂ ਦੇਖ ਸਕਦੇ ਹੋ, ਮਿਲਕ ਵੇਨ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾ ਥਣ ਆ, ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣ ਆ। ਚਾਹੇ ਮੇਰਾ ਵੀਰ ਕੋਈ ਹੱਥੀਂ ਚੋ ਲੇ ਤੇ ਚਾਹੇ ਲਾ ਲੇ ਮਸ਼ੀਨ ਇਹਦੇ। ਵੱਛੀ ਪਲੀ ਪੁਲੀ ਬਹੁਤ ਜ਼ਿਆਦਾ। ਤੁਸੀਂ ਬੋਡੀ weight check ਕਰਿਓ। ਤੋਰ ਪੁੱਤ, ਤੋਰ ਕੇ ਦਿਖਾ ਦੇ ਇਹਨੂੰ ਵੀ, ਜਾਂ ਇੱਧਰੋਂ ਹਿਲਾ ਦੇ, ਫਿਰ ਵੀਡੀਓ ਲੰਬੀ ਹੋ ਜੂ, ਹਿਲਾ ਦੇ ਮਾੜੀ। ਸੋ ਦੇਖੋ ਬੋਡੀ ਸਟਰਕਚਰ ਦੇਖੋ, ਹਾਈਟ ਦੇਖੋ। ਅਠਾਰਾਂ ਤੋਂ ਹਜੇ ਪੰਦਰਾਂ ਤੋਂ ਅਠਾਰਾਂ ਦਿਨ ਲੈਂਦੀ ਹੈ। ਦੂਸਰੀ ਸਾਈਡ ਤੋਂ ਨਾੜਾਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾ ਥਣ ਆ, ਮਿਲਕ ਵੈਨ ਬਹੁਤ ਮੋਟੀ ਆਉਂਦੀ ਆ। ਛੱਤੀ ਸੈਂਤੀ ਕਿਲੋ ਦਾ ਰਿਕਾਰਡ ਆ ਫਾਰਮ ਦੇ ਦੱਸਣ ਮੁਤਾਬਕ। ਸਾਰਾ ਡਾਟਾ ਇਹਦਾ, ਕਿਹੜੇ ਸੀਮਨ ਦੀ ਆ, ਕਿਹੜਾ ਸੀਮਨ ਅੱਗੇ ਲੱਗਿਆ ਹੋਇਆਗਾ। ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ ਨੇ, ਇਹ ਦੇਖ ਸਕਦੇ ਹੋ ਤੁਸੀਂ। ਦੇਖੋ ਹਜੇ ਹਵਾਨਾ ਇਹਨੇ ਭਰ ਕੇ ਪੂਰਾ, ਕੋਈ ਮੇਰਾ ਵੀਰ ਸਾਂਭਣ ਵਾਲਾ ਹੋਇਆ ਫਿਰ ਚੰਗਾ ਦੁੱਧ ਪਾਊਗੀ। ਚੌੜੀ ਚੂੜੀ ਬਹੁਤ ਪਈ ਆ, ਪਲੀ ਬਹੁਤ ਆ ਵੱਛੀ। ਸੋ ਫੇਸ ਕੁਆਲਿਟੀ ਦੇਖ ਸਕਦੇ ਹੋ ਇੱਕ ਵਾਰੀ। ਸੋ ਦੇਖੋ ਵੱਛੀ।
ਸੋ ਅੱਗੇ ਲਾਸਟ ਤੇ ਬੱਸੀ ਤੁਹਾਨੂੰ ਦਿਖਾ ਰਹੇ ਹਾਂ, ਕ੍ਰਾਸ ਅੰਗ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਾਣਾ। ਬੱਚੀ ਪਲੀ ਪੁਲੀ ਬਹੁਤ ਜ਼ਿਆਦਾ ਆ, ਇਹ ਵੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਛੱਬੀ ਸਤਾਈ ਕਿਲੋ ਦੁੱਧ ਇਹਨੇ ਦਿੱਤਾ ਹੋਇਆਗਾ। ਸੋ ਇਹ ਲਾਸਟ ਤੇ ਆਪਾਂ ਵੀਡੀਓ ਦਿਖਾ ਰਹੇ ਹਾਂ, ਛੇ ਨੰਬਰ ਤੇ ਆ ਗਈ ਇਹ। ਸੋ ਦੇਖੋ, ਮਿਲਕ ਵੇਨ ਬਹੁਤ ਚੰਗੀ ਆ, ਹਜੇ ਵੀ ਪੰਦਰਾਂ ਤੋਂ ਸੋਲਾਂ ਦਿਨ ਦੀ ਕੱਚੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।